ਆਓ ਅੱਜ ਤੁਹਾਨੂੰ ਸਹਾਜਣਾ ਦੀ ਫਲੀ ਦਾ ਅਚਾਰ ਪਾਉਣਾ ਦੱਸਦੇ ਹਾਂ। ਇਸ ਟਾਈਮ ਫਲੀਆਂ ਕੱਚੀਆਂ ਨੇ, ਇਹਦਾ ਅਚਾਰ ਪੈ ਸਕਦਾ ਅਤੇ ਇਹ ਬਹੁਤ ਫਾਇਦੇਮੰਦ ਹੁੰਦੇ, ਇਹਦੇ 'ਚ ਵਿਟਾਮਿਨ ਬਹੁਤ ਹੁੰਦੇ ਨੇ, ਕੈਲਸ਼ੀਅਮ, ਆਇਰਨ ਵਗੈਰਾ ਸਭ ਕੁਛ ਹੈ ਅਤੇ ਇਹ ਸਰੀਰ ਦੇ ਬਹੁਤ ਸਾਰੇ ਰੋਗਾਂ ਨੂੰ ਇਹ ਠੀਕ ਕਰਦੀ ਹੈ। ਸਹਾਜਣਾ ਦਾ ਪੱਤਾ, ਜੜ੍ਹ, ਫਲ, ਫੁੱਲ ਸਾਰੇ ਕੰਮ ਆਉਂਦੇ ਨੇ। ਅਤੇ ਅਸੀਂ ਫਲੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਬਰੀਕ ਕੱਟ ਲਿਆ। ਇਹਨਾਂ ਦੇ ਟੁਕੜੇ ਜਿੰਨੇ ਵੀ ਤੁਸੀਂ ਸਾਗ ਵਾਲੀ ਮਸ਼ੀਨ ਨਾਲ ਵੀ ਇਹਨੂੰ ਚੀਰ ਸਕਦੇ ਹੋ, ਇਹਦੇ ਟੁਕੜੇ ਕਰ ਲਓ ਛੋਟੇ ਛੋਟੇ ਨੂੰ ਚੀਰ ਕੇ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੇ ਜਿਹਾ ਗਰਮ ਪਾਣੀ 'ਚ ਉਬਾਲਾਂਗੇ। ਫਲੀਆਂ ਕੱਚੀਆਂ ਹੋਣੀਆਂ ਚਾਹੀਦੀਆਂ, ਜੇ ਪੱਕ ਗਈਆਂ ਤਾਂ ਉਹਦੇ ਛਿਲਕੇ ਜੇ ਤੁਹਾਡੇ ਮੂੰਹ 'ਚ ਆਉਣ ਲੱਗ ਜਾਂਦੇ ਨੇ। ਅਤੇ ਹੁਣ ਇਹ ਹਫ਼ਤੇ ਵਾਸਤੇ ਹੀ ਇੱਕ ਆਹ ਹਫ਼ਤਾ ਹੀ ਇਹ ਕੱਚੀਆਂ ਰਹਿਣਗੀਆਂ, ਉਸ ਤੋਂ ਬਾਅਦ ਇਹ ਪੱਕ ਜਾਣਗੀਆਂ। ਅਤੇ ਇਸ ਕਰਕੇ ਤੁਸੀਂ ਇਹ ਫਲੀਆਂ ਵੱਧ ਤੋਂ ਵੱਧ ਹੁਣ ਇਹਦਾ ਅਚਾਰ ਪਾ ਲਓ, ਸਬਜ਼ੀ ਵੀ ਬਣਾ ਸਕਦੇ ਹੋ ਅਤੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਤਾਂ ਬਹੁਤ ਚੰਗੀ ਹੈ। ਪੇਟ ਦੀਆਂ ਬਿਮਾਰੀਆਂ ਵਾਸਤੇ, ਸ਼ੂਗਰ ਵਾਸਤੇ, ਨਿਗ੍ਹਾ ਵਾਸਤੇ, ਜੋੜਾਂ ਵਾਸਤੇ ਬਹੁਤ ਚੰਗੀ ਚੀਜ਼ ਹੈ। ਇਹ 'ਤੇ ਕਿਤੇ ਗੂਗਲ 'ਤੇ ਸਰਚ ਮਾਰ ਕੇ ਦੇਖਿਓ, ਸਹਾਜਣਾ ਦੇ ਪੱਤੇ ਵੀ, ਜੜ੍ਹਾਂ ਵੀ, ਫਲ ਵੀ, ਫੁੱਲ ਵੀ ਸਾਰੇ ਕੰਮ ਆਉਂਦੇ ਆ। ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ ਚੀਜ਼ ਹੈ ਉਹ ਹੈ। ਹੁਣ ਅਸੀਂ ਆਹ ਰੱਖ ਲਿਆ ਆਪਣਾ ਫਰਾਈ ਪੈਨ, ਤੇਲ ਪਾ ਲਿਆ ਲੋੜ ਅਨੁਸਾਰ ਇਹਦੇ 'ਚ। ਜਦੋਂ ਤੇਲ ਗਰਮ ਹੋ ਗਿਆ, ਮਸਾਲੇ ਸਿੱਟ ਦਿਆਂਗੇ। ਆਹ ਫਲੀਆਂ ਅਸੀਂ ਉਬਾਲ ਕੇ ਮਤਲਬ ਕਿ ਸੁਕਾ ਲਈਆਂ 5-4 ਘੰਟੇ, ਇਹਦੇ 'ਚ ਪਾਣੀ ਨਹੀਂ ਹੋਣਾ ਚਾਹੀਦਾ। ਅੱਜ ਜਿਹੜੇ ਤੁਹਾਡੇ ਕੋਲ ਸੌਂਫ, ਜਮੈਣ, ਜੀਰਾ, ਕਲੌਂਜੀ, ਮੇਥੀ ਦਾਣਾ, ਕਾਲੀ ਮਿਰਚ, ਜੋ ਵੀ ਚੀਜ਼ ਹੈਗੀ ਇਹ ਤੁਸੀਂ ਪੀਹ ਕੇ ਵੀ ਪਾ ਸਕਦੇ ਹੋ, ਐਂ ਵੀ ਪਾ ਸਕਦੇ ਹੋ। ਸਾਰਾ ਅਚਾਰ ਬਣਦਾ ਦੇਖ ਲਿਓ, ਤੁਸੀਂ ਆਪਦੇ ਘਰੇ ਵੀ ਇਹ ਅਚਾਰ ਪਾ ਸਕਦੇ ਹੋ ਫਿਰ। ਠੀਕ ਹੈ, ਜਦੋਂ ਇਹ ਮਸਾਲੇ ਭੁੱਜ ਗਏ, ਹਿਲਾ ਦਿਓ ਇਹਨਾਂ ਨੂੰ। ਜਦੋਂ ਵੀ ਇਹ ਮਸਾਲੇ ਭੁੱਜ ਗਏ ਤਾਂ ਆਪਾਂ ਇਹਦੇ ਵਿੱਚ ਇਹ ਫਲੀਆਂ ਹੌਲੀ ਹੌਲੀ ਮਿਕਸ ਕਰ ਦਿਆਂਗੇ। ਥੋੜ੍ਹੀਆਂ ਥੋੜ੍ਹੀਆਂ ਪਾ ਕੇ ਹਿਲਾਉਂਦੇ ਜਾਓ ਤਾਂ ਕਿ ਇਹ ਮਿਕਸ ਹੋ ਜਾਣ। ਆਹ ਦੇਖੋ, ਮਿਕਸ ਹੋ ਗਈਆਂ। ਹੋਰ ਥੋੜ੍ਹੀਆਂ ਪਾ ਲਓ, ਫਿਰ ਹਿਲਾ ਦਿਓ, ਥੋੜ੍ਹੀਆਂ ਜਿਹੀਆਂ ਪਾ ਕੇ ਫਿਰ ਹਿਲਾ ਦਿਓ, ਫਿਰ ਇਹ ਸਾਰੇ ਮਸਾਲੇ ਇਕਸਾਰ ਹੋ ਜਾਂਦੇ ਆ। ਨਹੀਂ ਆਪਾਂ ਇਕੱਠੀਆਂ ਪਾਵਾਂਗੇ ਤਾਂ ਉਹਨਾਂ ਨੂੰ ਰਲਾਉਣਾ ਔਖਾ ਹੋ ਜਾਂਦਾ। ਇਹਨੂੰ ਤੁਸੀਂ ਬਿਨਾਂ ਧੋਤੇ ਵੀ, ਬਿਨਾਂ ਸੋਰੀ ਉਬਾਲੇ ਵੀ ਪਾ ਸਕਦੇ ਹੋ ਅਤੇ ਉਬਾਲ ਕੇ ਪਾਉਂਗੇ ਤਾਂ ਅਚਾਰ ਛੇਤੀ ਬਣ ਜਾਂਦਾ। ਪਰ ਉਬਾਲਣ ਤੋਂ ਬਾਅਦ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸੁਕਾ ਲਓ।
ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਚਮਚੇ ਨਾਲ, ਕੜਛੀ ਨਾਲ, ਤੇ ਅਸੀਂ ਚੱਕ ਕੇ ਹੋਰ ਪਾ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ, ਤਾਂ ਕਿ ਇਹ ਇਕਸਾਰ ਹੋ ਜਾਏ ਸਾਰੀ। ਤੇ ਲੋੜ ਅਨੁਸਾਰ ਇਹ 'ਚ ਹਲਦੀ, ਮਿਰਚ ਮਸਾਲਾ ਵੀ ਪਾਵਾਂਗੇ। ਤੇ ਦੇਖੋ, ਅਚਾਰ ਇਹਦਾ ਬਣਦਾ ਹੁਣ, ਤੇ ਬਣਾ ਵੀ ਸਕਦੇ ਹੋ ਤੁਸੀਂ। ਇਹ ਥੋੜ੍ਹਾ ਚਿਰ ਹੀ ਕੱਚੀਆਂ ਰਹਿੰਦੀਆਂ ਫਲੀਆਂ, ਇਹ ਇੱਕਦਮ ਗਰੋਥ ਕਰਕੇ ਨਾ ਫਿਰ ਪੱਕ ਜਾਂਦੀਆਂ। ਪੱਕੀ ਫਲੀ ਨੂੰ ਵੀ ਤੁਸੀਂ ਸਬਜ਼ੀ 'ਚ ਪਾ ਸਕਦੇ ਹੋ। ਸਾਊਥ ਦੇ ਲੋਕ ਇਹਨਾਂ ਨੂੰ ਹਰੇਕ ਸਬਜ਼ੀ 'ਚ, ਸਾਂਭਰ 'ਚ ਆਮ ਪਾਉਂਦੇ ਨੇ, ਉਹ ਸੁਕਾ ਕੇ ਰੱਖ ਲੈਂਦੇ ਨੇ, ਫਿਰ ਵੀ ਪਾ ਦਿੰਦੇ ਨੇ ਉਹ। ਤੇ ਆਪਣੇ ਦਰਖਤ ਨਵਾਂ ਆਇਆ, ਆਪਾਂ ਨੂੰ ਇਹਦੇ ਗੁਣਾਂ ਬਾਰੇ ਪਤਾ ਨਹੀਂ ਸੀਗਾ। ਹੁਣ ਪਤਾ ਲੱਗਦਾ ਵੀ ਇਹ ਤਾਂ ਗੁਣਾਂ ਦੀ ਗੁਠਲੀ ਆ, ਬਹੁਤ ਹੀ ਬਿਮਾਰੀਆਂ ਦਾ ਇਲਾਜ ਹੈ ਇਹਦੇ 'ਚ। ਇਸ ਕਰਕੇ ਤੁਸੀਂ ਇਹਦਾ ਅਚਾਰ ਲਾਜ਼ਮੀ ਬਣਾ ਕੇ ਰੱਖੋ, ਸਬਜ਼ੀ ਬਣਾ ਲਓ, ਠੀਕ ਹੈ। ਦੇਖੋ, ਲੋੜ ਅਨੁਸਾਰ ਮਿਰਚ ਮਸਾਲਾ, ਹਲਦੀ, ਧਨੀਆ ਜੋ ਵੀ ਹੈਗਾ ਅਸੀਂ ਉਹ ਲੋੜ ਅਨੁਸਾਰ ਪਾ ਲਿਆ, ਲੂਣ ਪਾ ਤਾ। ਉਸ ਤੋਂ ਬਾਅਦ ਅਸੀਂ ਇਹਨੂੰ ਮਿਰਚ ਮਸਾਲਾ ਪਾ ਲਿਆ। ਉਹ ਤੋਂ ਬਾਅਦ ਅਸੀਂ ਇਹਨੂੰ ਇਕਸਾਰ ਕਰਤਾ ਤੇ ਇਕਸਾਰ ਕਰਕੇ ਸਾਰਾ ਇਹਨੂੰ ਰਲਾ ਲਿਆ। ਇਹਨੂੰ ਤੁਸੀਂ ਇਹਦੀਆਂ ਜਿਹੜੇ ਟੁਕੜੇ ਆ ਨਾ, ਇਹ ਤੋਂ ਵੀ ਬਰੀਕ ਕਰ ਸਕਦੇ ਹੋ, ਹੈਂ। ਤੇ ਹੌਲੀ ਹੌਲੀ ਇਹਨੂੰ ਅਸੀਂ ਮਿਕਸ ਕਰ ਲਿਆ ਆਪ ਵਿੱਚ, ਠੀਕ ਹੈ। ਇੱਕ ਜਾਨ ਕਰਕੇ, ਇਕਸਾਰ ਕਰਕੇ, ਉਸ ਤੋਂ ਬਾਅਦ ਇਹਨੂੰ ਢੱਕ ਰੱਖਤਾ ਠੰਡਾ ਹੋਣ ਵਾਸਤੇ।